13 ਸਾਲ ਪਹਿਲਾਂ ਮਰਿਆ ਨੌਜਵਾਨ ਜਿੰਦਾ ਮੁੜਿਆ। ਉਸਦਾ ਪਰਿਵਾਰ ਨਾ ਚਾਹੁੰਦੇ ਹੋਏ ਵੀ ਉਸ ਨੂੰ ਗੰਗਾ 'ਚ ਬਹਾ ਦਿੰਦਾ। ਅਚਾਨਕ 13 ਸਾਲ ਬਾਅਦ ਉਹੀ ਸ਼ਖਸ ਵਾਪਸ ਆ ਜਾਂਦਾ ਹੈ, ਉਹ ਵੀ ਜਿੰਦਾ। ਇਹੋ ਜਿਹੀਆਂ ਘਟਨਾਵਾਂ ਦੋਸਤੋ, ਭਾਵੇਂ ਇਸ ਨੂੰ ਅੰਧ ਵਿਸ਼ਵਾਸ ਨਾਲ ਜੋੜ ਲਈਏ, ਭਾਵੇਂ ਕੁਝ ਹੋਰ ਕਹਿ ਲਈਏ, ਭਾਵੇਂ ਸਾਇੰਸ ਨੂੰ ਚੁਣੌਤੀ ਕਹਿ ਲਈਏ, ਪਰ ਇਹੋ ਜਿਹੀਆਂ ਘਟਨਾਵਾਂ ਕਿੰਨੀਆਂ ਕੁ ਹੁੰਦੀਆਂ ਨੇ। ਸੋ ਤੁਹਾਨੂੰ ਦੇਨੇ ਆ ਜਾਣਕਾਰੀ ਕਿ ਆਖਰਕਾਰ ਕਿਵੇਂ 13 ਸਾਲ ਬਾਅਦ ਮੁਰਦਾ ਬੋਲਿਆ, ਜਿੰਦਾ ਵਾਂ ਮੈਂ। 13 ਸਾਲ ਪਹਿਲਾਂ ਮਰਿਆ ਨੌਜਵਾਨ ਜਿੰਦਾ ਮੁੜਿਆ। ਰਹੱਸ ਦੀ ਕਹਾਣੀ ਤੁਹਾਨੂੰ ਹੈਰਾਨ ਕਰ ਦੇਗੀ। ਕਿਵੇਂ ਇੱਕ ਸ਼ਖਸ ਨੂੰ ਸੱਪ ਡੱਸ ਲੈਂਦਾ, ਉਸ ਦਾ ਪਰਿਵਾਰ ਨਾ ਚਾਹੁੰਦੇ ਹੋਏ ਵੀ ਉਸ ਨੂੰ ਗੰਗਾ 'ਚ ਬਹਾ ਦਿੰਦਾ, ਪਰ ਅਚਾਨਕ 13 ਸਾਲ ਬਾਅਦ ਉਹੀ ਸ਼ਖਸ ਵਾਪਸ ਆ ਜਾਂਦਾ ਹੈ, ਉਹ ਵੀ ਜਿੰਦਾ। ਬਿਲਕੁਲ ਕਹਾਣੀ ਤਾਂ ਅਜਿਹੀ ਹੈ ਕਿ ਯਕੀਨ ਨਹੀਂ ਹੁੰਦਾ, ਪਰ ਯਕੀਨ ਕਰਨਾ ਪੈਣਾ ਹੈ, ਕਿਉਂਕਿ ਇਹ ਕਹਾਣੀ ਹੁਣ ਕਹਾਣੀ ਨਹੀਂ ਰਹੀ, ਸੱਚ ਬਣ ਚੁੱਕੀ ਹੈ। ਬਿਲਕੁਲ ਇਹ ਹੈਰਾਨ ਕਰਨ ਵਾਲੀ ਘਟਨਾ ਭਾਰਤ ਮੁਲਕ 'ਚ ਹੀ ਹੋਈ ਹੈ ਔਰ ਇਸ ਘਟਨਾ ਨੇ ਸਾਇੰਸ ਨੂੰ ਵੀ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਆਖਰਕਾਰ ਅਜਿਹਾ ਹੋਇਆ ਤੇ ਹੋਇਆ ਕਿਵੇਂ। ਜਾਂ ਤਾਂ ਇਸ ਗੱਲ ਨੂੰ ਪਛਾਣਨ ਦੇ ਵਿੱਚ ਗਲਤੀ ਹੋਈ ਕਿ ਉਹ ਸ਼ਖਸ ਮਰ ਚੁੱਕਿਆ ਸੀ, ਜਾਂ ਫਿਰ ਵਾਕਈ ਕੋਈ ਚਮਤਕਾਰ ਹੋਇਆ। ਇਹ ਸਾਰੀਆਂ ਗੱਲਾਂ ਹੁਣ ਸਿਰਫ ਅੰਦਾਜ਼ਿਆਂ ਦੇ ਵਿੱਚ ਹੀ ਲਿਪਟ ਕੇ ਰਹਿ ਗਈਆਂ। ਸੋ ਤੁਹਾਨੂੰ ਦੇਨੇ ਆ ਜਾਣਕਾਰੀ ਕਿ ਆਖਰਕਾਰ ਕਿਵੇਂ 13 ਸਾਲ ਬਾਅਦ ਮੁਰਦਾ ਬੋਲਿਆ, ਜਿੰਦਾ ਵਾਂ ਮੈਂ। ਇਹ ਕਹਾਣੀ ਹੈ ਜੀ ਬੁਲੰਦਸ਼ਹਿਰ ਦੀ। ਬੁਲੰਦਸ਼ਹਿਰ ਦੇ ਵਿੱਚ 13 ਸਾਲ ਪਹਿਲਾਂ ਇੱਕ ਲੜਕੇ ਨੂੰ ਸੱਪ ਡੱਸ ਲੈਂਦਾ। ਦਰਅਸਲ ਉਹ ਲੜਕਾ ਆਪਣੀ ਦਾਤਰ ਲੈਣ ਜਾਂਦਾ ਹੈ ਤੇ ਉੱਥੇ ਉਹਨੂੰ ਸੱਪ ਵੱਢ ਲੈਂਦਾ ਜੀ। ਤੇ ਕਹਿੰਦੇ ਜੀ ਸੱਪ ਦਾ ਡੱਸਿਆ ਜਿਹੜਾ ਵਾ, ਜੇਕਰ ਨਾ ਬਚੇ ਤੇ ਉਸ ਪਿੰਡ 'ਚ ਇੱਕ ਰਿਵਾਜ ਸੀ, ਉਸ ਦਾ ਅੰਤਿਮ ਸੰਸਕਾਰ ਨਹੀਂ ਸੀ ਕੀਤਾ ਜਾਂਦਾ। ਜੇ ਕਹਿੰਦੇ ਜੀ ਉੱਥੇ ਕਿਸੇ ਨੂੰ ਕੋਈ ਸੱਪ ਡੱਸ ਲਵੇ ਨਾ, ਤੇ ਫਿਰ ਉਸ ਦਾ ਅੰਤਿਮ ਸੰਸਕਾਰ ਵੀ ਨਹੀਂ ਹੁੰਦਾ, ਉਸ ਨੂੰ ਦਫਨਾਇਆ ਵੀ ਨਹੀਂ ਜਾਂਦਾ। ਫਿਰ ਆਖਰਕਾਰ ਕੀ ਕੀਤਾ ਜਾਂਦਾ? ਕੀ ਸੀ ਉਹਨਾਂ ਦੇ ਰਿਵਾਜ? ਉਹਨਾਂ ਦੇ ਰਿਵਾਜਾਂ ਦੇ ਮੁਤਾਬਕ ਮ੍ਰਿਤ ਸਰੀਰ ਨੂੰ ਗੰਗਾ 'ਚ ਬਹਾ ਦਿੱਤਾ ਜਾਂਦਾ। ਤੇ ਏਦਾਂ ਹੀ ਕੀਤਾ, ਦੀਪੂ ਨਾਮ ਦੇ ਨੌਜਵਾਨ ਨੂੰ ਗੰਗਾ 'ਚ ਬਹਾ ਦਿੱਤਾ ਗਿਆ ਔਰ ਪਰਿਵਾਰ ਨੇ ਇਸ ਭਾਣੇ ਨੂੰ ਮੰਨ ਲਿਆ ਕਿ ਉਹਨਾਂ ਦਾ ਜਵਾਨ ਪੁੱਤ ਹੁਣ ਸਦਾ ਲਈ ਮੌਤ ਦੇ ਆਗੋਸ਼ 'ਚ ਜਾ ਚੁੱਕਿਆ ਹੈ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਅਚਾਨਕ 13 ਸਾਲ ਬਾਅਦ ਉਹ ਸ਼ਖਸ ਜ਼ਿੰਦਾ ਦਿਖਾਈ ਦਿੰਦਾ।
ਹੁਣ ਆਖਰਕਾਰ ਇਸ ਕਹਾਣੀ ਦੇ ਵਿੱਚ ਟਵਿਸਟ ਆਇਆ ਤੇ ਆਇਆ ਕਿਵੇਂ? ਕਿਵੇਂ 13 ਸਾਲ ਬਾਅਦ ਮਰਿਆ ਹੋਇਆ ਦੀਪੂ ਜ਼ਿੰਦਾ ਹੋ ਗਿਆ, ਆਪਣੇ ਘਰ ਮੁੜ ਆਇਆ, ਸਾਰਿਆਂ ਨੂੰ ਹੈਰਾਨ ਕਰ ਗਿਆ? ਦਰਅਸਲ ਕਹਿੰਦੇ ਨੇ ਜੀ ਕਿ ਜਦੋਂ ਉਸ ਨੂੰ ਗੰਗਾ 'ਚ ਬਹਾਇਆ ਗਿਆ ਤੇ ਉਹ ਲਾਗੇ ਹੀ ਕਿਸੇ ਬੰਗਾਲੀ ਬਾਬੇ ਨੂੰ ਮਿਲ ਗਿਆ ਜੀ। ਤੋ ਉਹਨਾਂ ਨੇ ਉਸ ਨੂੰ ਬਾਹਰ ਕੱਢਿਆ ਜੀ। ਕਹਿੰਦੇ ਜੀ ਉਸ ਦਾ ਟ੍ਰੀਟਮੈਂਟ ਸ਼ੁਰੂ ਕੀਤਾ, ਉਸ ਦਾ ਇਲਾਜ ਕੀਤਾ, ਉਹਨਾਂ ਨੂੰ ਉਹਦੇ ਵਿੱਚ ਸਾਹ ਦਿਖੇ ਤੇ ਆਖਰਕਾਰ ਉਹਨਾਂ ਨੇ ਉਸ ਦਾ ਇਲਾਜ ਕਰ ਦਿੱਤਾ ਔਰ ਉਹ ਜ਼ਿੰਦਾ ਹੋ ਗਿਆ। ਇਸ ਤੋਂ ਬਾਅਦ 'ਚੋਂ ਉਸ ਨੂੰ ਆਸ਼ਰਮ 'ਚ ਵੀ ਰੱਖਿਆ ਗਿਆ। ਪਰ ਅਚਾਨਕ ਜਿਹੜੀ ਹੈ, ਕਿਉਂਕਿ ਜਦੋਂ ਇੰਨੇ ਸਾਲ ਉਸ ਨੂੰ ਉੱਥੇ ਹੋ ਗਏ ਤੇ ਇਹ ਗੱਲ ਬਾਹਰ ਜਾਣੀ ਸ਼ੁਰੂ ਹੋ ਗਈ ਕਿ ਇੱਕ ਇਦਾਂ ਹੀ ਸ਼ਖਸ ਜਿਹੜਾ ਹੈ ਉਹ ਬਚਿਆ। ਗੱਲ ਪਰਿਵਾਰ ਤੱਕ ਪਹੁੰਚੀ, ਪਰਿਵਾਰ ਉੱਥੇ ਗਿਆ। ਹੁਣ ਸਵਾਲ ਉੱਠ ਗਿਆ ਕਿ ਭਾਈ, ਇਹ ਵਾਕਈ ਉਹੀ ਦੀਪੂ ਹੈ? ਇਹਦੀ ਪਛਾਣ ਕਿਵੇਂ ਹੋਣੀ ਹੈ? ਸੋ ਪਰਿਵਾਰ ਨੇ ਦੱਸਿਆ ਜੀ ਉਹਦੇ ਕੰਨ ਦੇ ਪਿੱਛੇ ਨਿਸ਼ਾਨ ਹੈ। ਤੇ ਉਹਦੇ ਕੰਨ ਦੇ ਪਿੱਛੇ ਨਿਸ਼ਾਨ ਚੈੱਕ ਕੀਤਾ ਗਿਆ, ਬਿਲਕੁਲ ਉਸਦੇ ਕੰਨ ਦੇ ਪਿੱਛੇ ਨਿਸ਼ਾਨ ਸੀ। ਤੇ ਫਿਰ ਉਸਨੇ ਵੀ ਆਪਣੇ ਪਰਿਵਾਰ ਨੂੰ ਪਛਾਣ ਲਿਆ ਸੀ ਔਰ ਇਸ ਕਰਕੇ ਉਸ ਬੰਗਾਲੀ ਬਾਬੇ ਨੂੰ ਵੀ ਇਸ ਗੱਲ ਤੇ ਸਹਿਮਤੀ ਜਤਾਣੀ ਪਈ, ਉਹਨਾਂ ਦਾ ਪੁੱਤ ਵਾਪਸ ਮੋੜਨਾ ਪਿਆ। ਹੁਣ ਦੀਪੂ ਘਰ ਮੁੜ ਆਇਆ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ 13 ਸਾਲ ਇੱਕ ਮਾਂ ਆਪਣੇ ਪੁੱਤ ਨੂੰ ਮਰਿਆ ਸਮਝ ਕੇ ਹਰ ਰੋਜ਼ ਦਿਨ ਕਿਵੇਂ ਕੱਟਦੀ ਹੋਣੀ ਹੈ, ਇਸ ਦਾ ਅੰਦਾਜ਼ਾ ਲਾਣਾ ਔਖਾ ਹੈ। ਤੇ ਹੁਣ ਜਦੋਂ ਪੁੱਤ ਜ਼ਿੰਦਾ ਮਿਲ ਗਿਆ ਹੈ ਤੇ ਉਸ ਦੀ ਖੁਸ਼ੀ ਦਾ ਠਿਕਾਣਾ ਵੀ ਨਹੀਂ ਹੈ। ਇਹੋ ਜਿਹੀਆਂ ਘਟਨਾਵਾਂ ਦੋਸਤੋ, ਭਾਵੇਂ ਇਸ ਨੂੰ ਅੰਧ ਵਿਸ਼ਵਾਸ ਨਾਲ ਜੋੜ ਲਈਏ, ਭਾਵੇਂ ਕੁਝ ਹੋਰ ਕਹਿ ਲਈਏ, ਭਾਵੇਂ ਸਾਇੰਸ ਨੂੰ ਚੁਣੌਤੀ ਕਹਿ ਲਈਏ, ਪਰ ਇਹੋ ਜਿਹੀਆਂ ਘਟਨਾਵਾਂ ਕਿੰਨੀਆਂ ਕੁ ਹੁੰਦੀਆਂ ਕਿ ਜਿਸ ਦੇ ਵਿੱਚ ਇੱਕ ਜਿਹੜੀ ਹੈ ਖੁਸ਼ੀ ਜਿਹੜੀ ਹੈ 13 ਸਾਲ ਬਾਅਦ ਵਾਪਸ ਆ ਜਾਵੇ, ਜਿਹੜਾ ਗਮ ਹੈ ਉਹ ਖੁਸ਼ੀ 'ਚ ਬਦਲ ਜਾਵੇ। ਸੋ ਖੈਰ, ਇਸ ਦੇ ਪਿੱਛੇ ਦੀ ਵਜ੍ਹਾ ਕੁਝ ਵੀ ਹੋ ਸਕਦੀ ਹੈ, ਪਰ ਫਿਲਹਾਲ ਜੋ ਦਾਅਵਾ ਕੀਤਾ ਜਾ ਰਿਹਾ ਹੈ, ਉਸ ਦਾਅਵੇ ਦੇ ਮੁਤਾਬਕ ਇਹ ਸ਼ਖਸ 13 ਸਾਲ ਪਹਿਲਾਂ ਮਰ ਚੁੱਕਿਆ ਸੀ, ਇਸ ਨੂੰ ਮ੍ਰਿਤ ਕਰਾਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਹੀ ਇਸ ਨੂੰ ਗੰਗਾ 'ਚ ਬਹਾਇਆ ਗਿਆ ਸੀ। ਪਰ ਆਖਰਕਾਰ ਹੁਣ ਖੁਸ਼ੀਆਂ ਮੁੜ ਆਈਆਂ ਨੇ। ਦੀਪੂ ਹੁਣ ਆਪਣੇ ਘਰ ਮੁੜ ਚੁੱਕਿਆ ਹੈ ਤੇ ਆਪਣੀ ਰੋਸ਼ਨੀ ਦੇ ਨਾਲ ਪਰਿਵਾਰ ਦੇ ਵਿੱਚ ਸੁੱਖਾਂ ਦੀ ਰੋਸ਼ਨੀ ਬਖੇਰੇਗਾ। ਅਸੀਂ ਵੀ ਇਹੀ ਉਮੀਦ ਕਰਦੇ ਹਾਂ।